ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਿਹੜੀ ਹੈ ਬਿਜਲੀ ਬੋਰਡ ਦੀ ਲੈਣੀ ਹੈ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਅਸੀਂ ਨਿਤ ਦਿਨ ਨਵੀਆਂ ਤੋਂ ਨਵੀਆਂ ਅਪਡੇਟਾਂ ਤੁਹਾਨੂੰ ਬਿਜਲੀ ਬੋਰਡ ਦੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਤੇ ਅੱਜ ਜਿਹੜੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਉਹ ਤੁਹਾਨੂੰ ਦੱਸ ਦਈਏ ਕਿ ਬਿਜਲੀ ਖਪਤਕਾਰਾਂ ਦੇ ਵਾਸਤੇ ਸਰਕਾਰ ਨੇ ਕੁਝ ਮਾਸਿਕ ਖਰਚੇ ਜਿਹੜੇ ਨੇ ਉਹ ਘੱਟ ਕਰ ਦਿੱਤੇ ਨੇ। ਪੰਜਾਬ ਦੇ ਹਰੇਕ ਧਰਮ ਜਾਤ ਦੇ ਲੋਕਾਂ ਨੂੰ ਇਹ ਜਿਹੜਾ ਉਹ ਲਾਭ ਹੈ ਉਹ ਮਿਲੇਗਾ ਬਿਨਾਂ ਕਿਸੇ ਭੇਦਭਾਵ ਦੇ। ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੇ ਜਿਨ੍ਹਾਂ ਘਰਾਂ ਦੇ ਵਿੱਚ 2 ਕਿਲੋਵਾਟ ਤੱਕ ਦੇ ਮੀਟਰ ਲੱਗੇ ਹੋਏ ਨੇ, ਉਹਨਾਂ ਨੂੰ ਬਿਜਲੀ ਦਾ ਬਿੱਲ ਸਿਰਫ ਖਪਤ ਹੋਈ ਯੂਨਿਟ ਦਾ ਹੀ ਅਦਾ ਕਰਨਾ ਹੋਵੇਗਾ। ਇਹ ਸਰਕਾਰ ਨੇ ਬਹੁਤ ਹੀ ਵੱਡਾ ਅਪਡੇਟ ਜਿਹੜਾ ਉਹ ਦੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸਰਕਾਰ ਦੇ ਇਸ ਫੈਸਲੇ ਨਾਲ ਕਰੀਬ 9 ਲੱਖ ਬਿਜਲੀ ਖਪਤਕਾਰਾਂ ਨੂੰ ਜਿਹੜਾ ਇਸ ਦਾ ਲਾਭ ਹੋਵੇਗਾ। ਅੱਗੇ ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਬਿਜਲੀ ਵਿਭਾਗ ਵੱਲੋਂ ਖਪਤਕਾਰਾਂ ਤੋਂ 15 ਰੁਪਏ ਪ੍ਰਤੀ ਕਿਲੋਵਾਟ ਮਹੀਨਾਵਾਰ ਫੀਸ ਜਿਹੜੀ ਹੈ ਉਹ ਲਈ ਜਾਂਦੀ ਸੀ। ਇਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹੁਣ ਜੇਕਰ ਤੁਸੀਂ ਆਪਣੇ ਘਰ ਦਾ ਘਰੇਲੂ ਬਿਜਲੀ ਮੀਟਰ ਦਾ ਲੋਡ ਐਕਸਟੈਂਡ ਕਰਨ ਦੀ ਸੋਚ ਰਹੇ ਹੋ, ਜਿੱਥੇ ਤੁਹਾਡਾ ਪਹਿਲਾਂ 1400 ਰੁਪਇਆ ਐਕਸਟੈਂਡ ਕਰਨ ਤੇ ਲੱਗਦਾ ਸੀ, ਉੱਥੇ ਹੁਣ ਤੁਹਾਡਾ ਖਰਚਾ ਜਿਹੜਾ ਉਹ ਵੀ ਘਟਾ ਦਿੱਤਾ ਗਿਆ। ਹੁਣ ਤੁਹਾਡਾ ਸਿਰਫ ਤੇ ਸਿਰਫ 1100 ਰੁਪਇਆ ਖਰਚਾ ਹੀ ਇਹਦੇ ਵਿੱਚ ਲੱਗੇਗਾ, ਜਿਹਦੇ 'ਚ ਤੁਹਾਨੂੰ 1 ਕਿਲੋਵਾਟ ਤੱਕ ਦਾ ਲੋਡ ਜਿਹੜਾ ਉਹ ਐਕਸਟੈਂਡ ਕਰਨ ਦਾ ਮੌਕਾ ਜਿਹੜਾ ਉਹ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਹੈ। ਤੁਹਾਨੂੰ ਅੱਗੇ ਦੱਸ ਦਿੰਦੇ ਹਾਂ ਕਿ ਖਪਤਕਾਰ ਦੇ ਅਨੁਸਾਰ ਭੁਗਤਾਨ ਜਿਹੜਾ ਹੋਵੇਗਾ। ਦੇਖੋ ਕਿ ਬਿਜਲੀ ਯੂਨਿਟ ਦੇ ਲਈ ਜੋ ਵੀ ਤੁਸੀਂ ਮੰਨ ਲਓ ਜੇਕਰ SC ਹੋ, BC ਹੋ ਜਾਂ OBC ਹੋ, ਸਰਕਾਰ ਨੇ ਕੀ ਕਿਹਾ, ਜੇਕਰ ਤੁਹਾਡੀ ਯੂਨਿਟਾਂ ਤੋਂ ਉੱਪਰ 600 ਯੂਨਿਟਾਂ ਤੋਂ ਉੱਪਰ ਯੂਨਿਟਾਂ ਆਉਂਦੀਆਂ ਨੇ, ਤਾਂ ਤੁਹਾਨੂੰ ਬਹੁਤ ਹੀ ਘੱਟ ਯੂਨਿਟ ਦੇ ਹਿਸਾਬ ਨਾਲ ਪੈਸੇ ਜਿਹੜੇ ਨੇ ਉਹ ਦੇਣੇ ਪੈਣਗੇ। ਇਸ ਤੋਂ ਅੱਗੇ ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਜੋ 12%, ਭਾਵ ਕਿ 12 ਪੈਸੇ ਪ੍ਰਤੀ ਕਿਲੋ ਯੂਨਿਟ ਦੇ ਹਿਸਾਬ ਨਾਲ ਪੈਸੇ ਵਧਾਏ ਨੇ, ਉਹ ਸਿਰਫ ਉਹਨਾਂ ਲੋਕਾਂ ਨੂੰ ਹੀ ਭਰਨੇ ਪੈਣਗੇ ਜਿਨ੍ਹਾਂ ਦੀਆਂ 600 ਯੂਨਿਟਾਂ ਤੋਂ ਉੱਪਰ ਜਿਹਨਾਂ ਦਾ ਬਿੱਲ ਆਉਂਦਾ ਹੈ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਇੱਕ ਹੋਰ ਵੱਡਾ ਫੈਸਲਾ ਲਿਆ। ਜੇਕਰ ਤੁਸੀਂ ਆਪਣੇ ਘਰਾਂ ਦਾ ਬਿਜਲੀ ਮੀਟਰ ਇੱਕ ਦੂਜੇ ਦੇ ਨਾਮ ਤੇ ਕਰਵਾਉਣ ਦੀ ਸੋਚ ਰਹੇ ਹੋ, ਤਾਂ ਹੁਣ ਤੁਹਾਨੂੰ ਆਪਣਾ ਬਿਜਲੀ ਮੀਟਰ ਟਰਾਂਸਫਰ ਕਰਨ ਦਾ ਵੀ ਮੌਕਾ ਜਿਹੜਾ ਉਹ ਸਰਕਾਰ ਦੇ ਰਹੀ ਹੈ। ਹੁਣ ਤੁਹਾਨੂੰ ਆਪਣਾ ਬਿਜਲੀ ਮੀਟਰ ਟਰਾਂਸਫਰ ਕਰਨ ਦਾ ਵੀ ਪੈਸੇ ਜਿਹੜੇ ਨੇ, ਖਰਚਾ ਜਿਹੜਾ ਹੈ ਉਹ ਘੱਟ ਕਰਨਾ ਪਵੇਗਾ, ਭਾਵ ਕਿ ਇਹਦੇ ਵੀ ਪੈਸੇ ਜਿਹੜੇ ਨੇ ਗੌਰਮੈਂਟ ਨੇ ਘਟਾ ਦਿੱਤੇ ਨੇ।
ਜਿਵੇਂ ਕਿ ਪਹਿਲਾਂ 3300-3400 ਰੁਪਇਆ ਰਕਮ ਜਾਂ 3-4 ਹਜ਼ਾਰ ਰੁਪਇਆ ਰਕਮ ਲਈ ਜਾਂਦੀ ਸੀ, ਹੁਣ ਜਿਹੜੇ ਖਰਚੇ ਨੇ ਉਹਦੇ ਚੋਂ 400-500 ਰੁਪਏ ਜਿਹੜੀ ਹੈ ਉਹ ਫੀਸ ਘਟਾ ਦਿੱਤੀ ਗਈ ਹੈ, ਜੋ ਕਿ ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਵੱਡਾ ਫੈਸਲਾ ਜਿਨ੍ਹਾਂ ਲੋਕਾਂ ਵਾਸਤੇ ਲਿਆ ਗਿਆ। ਇਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਜਾਣਕਾਰੀ ਹੋਰ ਦੇ ਦਈਏ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਮਾਰਟ ਮੀਟਰ ਲੱਗ ਰਹੇ ਨੇ, ਸਮਾਰਟ ਮੀਟਰ ਜਿਹੜੇ ਹੈ ਸਿਰਫ ਉਹਨਾਂ ਘਰਾਂ ਵਿੱਚ ਹੀ ਲੱਗਣਗੇ ਜਿਹੜੇ ਜਿਹੜੇ ਬਿਲਕੁਲ ਨਵੇਂ ਘਰ ਬਣ ਰਹੇ ਨੇ ਜਾਂ ਫਿਰ ਕੋਈ ਵਿਅਕਤੀ ਆਪਣੀ ਨਵੀਂ ਦੁਕਾਨ, ਸ਼ੋਰੂਮ ਬਣਾ ਰਿਹਾ, ਉੱਥੇ ਹੀ ਜਿਹੜੇ ਇਹ ਸਮਾਰਟ ਮੀਟਰ ਉਹ ਲਾਏ ਜਾਣਗੇ। ਇਹ ਜ਼ਰੂਰੀ ਨਹੀਂ ਕਿ ਤੁਹਾਡੇ ਪੁਰਾਣੇ ਮੀਟਰ ਪੁੱਟ ਕੇ ਨਵੇਂ ਜਿਹੜੇ ਨੇ ਉਹ ਸਮਾਰਟ ਮੀਟਰ ਲਗਾਏ ਜਾਣ। ਸੋ ਇੱਦਾਂ ਦਾ ਕੁਝ ਵੀ ਨਹੀਂ ਹੈਗਾ, ਇਹ ਸਾਰੀਆਂ ਅਫਵਾਹਾਂ ਜਿਹੜੀਆਂ ਨੇ ਉਹ ਫੈਲਾਈਆਂ ਜਾ ਰਹੀਆਂ ਨੇ। ਬਾਕੀ ਤੁਹਾਨੂੰ ਇਹਦੇ ਵਿੱਚ ਇੱਕ ਹੋਰ ਅਪਡੇਟ ਦੇ ਦਿੰਦੇ ਹਾਂ। ਜੇਕਰ ਤੁਹਾਡਾ ਮੀਟਰ ਰੀਡਿੰਗ ਘੱਟ ਕਰਦਾ ਹੈ ਜਾਂ ਫਿਰ ਤੁਹਾਡਾ ਮੀਟਰ ਸੜ ਜਾਂਦਾ ਹੈ, ਤਾਂ ਫਿਰ ਤੁਹਾਨੂੰ ਜਿਹੜਾ ਮੀਟਰ ਲੱਗੇਗਾ, ਉਹ ਜਿਹੜਾ ਲਗਾਇਆ ਜਾਏਗਾ, ਪਹਿਲਾਂ ਕੋਸ਼ਿਸ਼ ਇਹ ਕੀਤੀ ਜਾਏਗੀ ਕਿ ਉਸ ਪੁੱਟੇ ਹੋਏ ਮੀਟਰ ਨੂੰ ਹੀ ਰਿਪੇਅਰ ਕੀਤਾ ਜਾਏਗਾ। ਜੇਕਰ ਰਿਪੇਅਰ ਮੀਟਰ ਨਹੀਂ ਹੁੰਦਾ ਤਾਂ ਫਿਰ ਸਮਝ ਲਓ ਤੁਹਾਡਾ ਸਮਾਰਟ ਮੀਟਰ ਹੀ ਲੱਗੇਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਮਾਰਟ ਮੀਟਰ ਦਾ ਜੋ ਵੀ ਬਿੱਲ ਹੈ ਉਹ ਸੇਮ ਹੀ ਰਹਿੰਦਾ ਹੈ। ਕੁਝ ਲੋਕੀ ਸੋਚਦੇ ਨੇ ਸਮਾਰਟ ਮੀਟਰ ਲੱਗ ਜਾਣ ਤੇ ਬਿਜਲੀ ਦੀਆਂ ਯੂਨਿਟਾਂ ਜਿਹੜੀਆਂ ਨੇ ਉਹ ਜ਼ਿਆਦਾ ਖਪਤ ਹੋਣਗੀਆਂ ਜਾਂ ਜਿਹੜੀ ਬਿਜਲੀ ਹੈ ਜ਼ਿਆਦਾ ਕੰਜ਼ੂਮ ਹੋਣਗੀਆਂ। ਸੋ ਇੱਦਾਂ ਦਾ ਕੁਝ ਵੀ ਨਹੀਂ ਹੋਣਾ। ਜਿੰਨਾ ਤੁਹਾਡਾ ਨਾਰਮਲ ਮੀਟਰ ਚੱਲਦਾ ਸੀ, ਉਵੇਂ ਹੀ ਤੁਹਾਡਾ ਚਿੱਪ ਵਾਲਾ ਮੀਟਰ, ਜਿਹਨੂੰ ਅਸੀਂ ਸਮਾਰਟ ਮੀਟਰ ਕਹਿੰਦੇ ਹਾਂ, ਉਵੇਂ ਹੀ ਚੱਲੇਗਾ। ਉਹਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਚਿੱਪ ਵਗੈਰਾ ਨਹੀਂ ਹੋਵੇਗੀ। ਅਜੇ ਤੱਕ ਸਰਕਾਰ ਵੱਲੋਂ ਇਹੋ ਜਿਹਾ ਅਪਡੇਟ ਕੋਈ ਵੀ ਨਹੀਂ ਆਇਆ। ਇਹ ਸਿਰਫ ਕਹਿਣ ਦੀਆਂ ਹੀ ਗੱਲਾਂ ਨੇ। ਪਰ ਜੇਕਰ ਅਸੀਂ ਸਪੀਡ ਦੀ ਗੱਲ ਕਰੀਏ ਤਾਂ ਸਪੀਡ ਵੀ ਜਿਹੜੀ ਮੀਟਰਾਂ ਦੀ ਹੋਏਗੀ, ਨਵੇਂ ਮੀਟਰਾਂ ਦੀ, ਉਹ ਨਾਰਮਲ ਹੀ ਹੋਏਗੀ। ਅਫਵਾਹਾਂ ਜਿਹੜੀਆਂ ਨੇ ਉਹ ਨਿੱਤ ਦਿਨ ਫੈਲਾਈਆਂ ਜਾਂਦੀਆਂ ਨੇ ਕਿ ਚਿੱਪ ਵਾਲੇ ਮੀਟਰ ਲੱਗ ਜਾਣਗੇ ਅਤੇ ਜਿਹੜੇ ਉਹਨਾਂ ਦੀ ਸਪੀਡ ਹੈ ਉਹ ਵੱਧ ਜਾਏਗੀ, ਤੁਸੀਂ ਆਪਣੇ ਸਿੰਮ ਵਾਂਗੂ ਉਹਨੂੰ ਰਿਚਾਰਜ ਕਰਾਓਗੇ, ਇਹ ਕਰਾਓਗੇ, ਉਹ ਕਰਾਓਗੇ। ਬਹੁਤ ਕੁਛ ਜਿਹੜਾ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ। ਪਰ ਜੇਕਰ ਤੁਸੀਂ ਸਪਸ਼ਟ ਜਾਣਕਾਰੀ ਲੈਣੀ ਹੈ ਤਾਂ Star Digital Punjab YouTube channel ਨੂੰ ਸਬਸਕ੍ਰਾਈਬ ਕਰਕੇ ਰੱਖੋ। ਤੁਹਾਨੂੰ ਵਧੀਆ ਤੋਂ ਵਧੀਆ ਅਤੇ ਸਪਸ਼ਟ ਜਾਣਕਾਰੀ ਇੱਥੇ ਹਮੇਸ਼ਾ ਮਿਲਦੀ ਰਹੇਗੀ। ਜੇਕਰ ਤੁਹਾਡੇ ਘਰ ਦੇ ਵਿੱਚ ਆਉਣ ਵਾਲੇ ਸਮਾਰਟ ਮੀਟਰ ਲੱਗ ਵੀ ਜਾਂਦਾ ਹੈ ਤਾਂ ਉਹਦੀ ਕੋਈ ਐਕਸਟਰਾ ਫੀਸ ਵੀ ਤੁਹਾਨੂੰ ਨਹੀਂ ਦੇਣੀ ਹੋਵੇਗੀ। ਸੋ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਆਪਣੇ ਜਵਾਬ ਜ਼ਰੂਰ ਦਿਓ। ਨਾਲ ਹੀ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਹੁੰਦਾ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਅਸੀਂ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।